ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਰੀਲ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਸੀ ਅਮਰ ਧਾਬ ਕੁੜੀ ਦੀ, ਜੋ ਇੱਕ ਇਨਫਲੂਐਂਸਰ ਆ, ਜੋ ਇੱਕ ਇੰਟਰਵਿਊ ਦੇ ਵਿੱਚ ਦੱਸਦੀ ਪਈ ਹੁੰਦੀ ਹੈ ਕਿ ਮੈਂ ਬਾਕਰਮਪੁਰ ਵਾਲੇ ਬਾਬੇ ਸੁਰਿੰਦਰ ਸਾਈਂ ਕੋਲ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਤੇਰਾ ਵੀਜ਼ਾ ਲੱਗ ਜਾਊਗਾ। ਸੁਰਿੰਦਰ ਸਾਈਂ ਉਹੀ ਬਾਬਾ ਗਾ ਜੋ ਅਕਸਰ ਹੀ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਪਾਸਪੋਰਟ ਦੇ ਉੱਪਰ ਸਾਈਨ ਕਰ ਦਿੰਦਾ ਤੇ ਇਸ ਨਾਲ ਲੋਕਾਂ ਦਾ ਵੀਜ਼ਾ ਆ ਜਾਂਦਾ ਇੱਕ ਸਾਈਨ ਕਰਨ ਦੇ ਨਾਲ ਹੀ। ਅਮਰ ਧਾਬ ਨੇ ਕਿਹਾ ਕਿ ਤੇ ਜਦੋਂ ਮੈਂ ਘਰ ਆ ਕੇ ਉਸ ਦਿਨ ਵੀਜ਼ਾ ਦੇਖਿਆ ਤਾਂ ਮੇਰੀ ਰਿਫਿਊਜ਼ਲ ਲੱਗ ਗਈ। ਤੇ ਉਸ ਇੰਟਰਵਿਊ ਦੇ ਵਿੱਚ ਅਮਰ ਧਾਬ ਕੁੜੀ ਨੇ ਇਹੀ ਕਿਹਾ ਸੀ ਕਿ ਇਹਨਾਂ ਪਖੰਡੀਆਂ ਤੋਂ ਬਚੋ, ਇਹ ਬਾਬੇ ਨਹੀਂ ਹੈਗੇ, ਇਹ ਸਿਰਫ ਇਹਨਾਂ ਨੇ ਇੱਕ ਕੰਮ ਤੋਰਿਆ ਹੋਇਆ ਹੈਗਾ। ਜੇਕਰ ਇਹ ਸੌ ਜਾਣੇ ਨੂੰ ਕਹਿ ਦਿੰਦੇ ਨੇ ਕਿ ਤੇਰਾ ਵੀਜ਼ਾ ਲੱਗ ਜਾਊਗਾ, ਉਹਨਾਂ ਦੇ ਵਿੱਚੋਂ ਵੀਹ ਪੱਚੀ ਜਾਣਿਆਂ ਦੇ ਵੀਜ਼ੇ ਜੇ ਆ ਜਾਂਦੇ ਨੇ ਤਾਂ ਬਸ ਬੱਲੇ ਬੱਲੇ ਹੋ ਜਾਂਦੀ ਹੈਗੀ। ਸੋ ਇਹ ਅਮਰ ਧਾਬ ਕੁੜੀ ਦਾ ਕਹਿਣਾ ਸੀਗਾ। ਇਸ ਦੇ ਚੱਲਦਿਆਂ ਹੁਣ ਬਕਰਮਪੁਰਾ ਵਾਲੇ ਬਾਬੇ ਸੁਰਿੰਦਰ ਸਾਈਂ ਦੇ ਹੱਕ ਦੇ ਵਿੱਚ Payal Param ਬੋਲੀ ਆ। ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਇਹ ਚਾਵਲ ਜੋ ਪਹਿਲਾਂ ਤਾਂ ਬਾਬਿਆਂ ਕੋਲੇ ਜਾਂਦੀਆਂ ਨੇ, ਫਿਰ ਬਾਅਦ ਦੇ ਵਿੱਚ ਆ ਕੇ ਉਹਨਾਂ ਨੂੰ ਨਿੰਦਣਾ ਸ਼ੁਰੂ ਕਰ ਦਿੰਦੀਆਂ ਨੇ, ਪਹਿਲਾਂ ਜਾਂਦੇ ਹੀ ਕਿਉਂ ਗੇ ਖਾਗਾ ਲੋਕਾਂ ਦਾ। ਤੇ ਨਾਲ ਦੀ ਨਾਲ ਕੁਝ ਕੁ ਬੋਲਿਆ ਵੀ ਹੈਗਾ Payal Param ਨੇ ਅਮਰ ਧਾਬ ਬਾਰੇ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਬਾਬਿਆਂ ਦੇ ਵਿੱਚ ਕੋਈ ਕਲਾਮਾਤ ਹੁੰਦੀ ਆ ਜਾਂ ਨਹੀਂ ਹੁੰਦੀ, ਜਾਂ ਇਦਾਂ ਹੀ ਬਸ ਇਹਨਾਂ ਨੇ ਪੈਸੇ ਕਮਾਉਣ ਦਾ ਢੰਗ ਬਣਾਇਆ ਹੋਇਆ ਹੈਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।
ਲੋਕਾਂ ਦੀ ਸਮਝ ਨਹੀਂ ਆਉਂਦੀ, ਪਹਿਲਾਂ ਸੁਰਿੰਦਰ ਸਾਈਂ ਜੀ ਕੋਲ ਮੱਥੇ ਟੇਕਦੇ ਜਾ ਜਾ ਕੇ ਕਿ ਸਾਡੇ ਵੀਜ਼ੇ ਲਵਾ ਦਿਓ, ਜੇ ਕੁਝ ਬਣਦਾ ਨਹੀਂ ਹੈਗਾ ਫਿਰ ਜਾ ਕੇ ਤੁਸੀਂ ਬਦਨਾਮ ਕਰ ਦੋ। ਇਹ ਚੰਗੀ ਪਬਲਿਸਿਟੀ ਹੈ ਲੋਕਾਂ ਦੀ ਯਾਰ। ਜੇ ਨਹੀਂ ਚੰਗਾ ਬੋਲ ਸਕਦੇ, ਮਾੜਾ ਵੀ ਨਾ ਨਾ ਬੋਲੋ ਕਿਸੇ ਨੂੰ ਯਾਰ। ਐਦਾਂ ਕੀ ਤੁਸੀਂ ਚਾਰ ਵਿਊਆਂ ਕਰਕੇ ਤੁਸੀਂ ਕਿਸੇ ਨੂੰ ਬਦਨਾਮ ਕਰ ਰਹੇ ਹੋ? ਠੀਕ ਹੈ, ਜੇ ਬਦਨਾਮ ਵੀ ਕਰ ਰਹੇ ਹੋ ਤੇ ਆਪਣਾ ਆਪਸ ਵਿੱਚ ਕਰੋ, ਲੋਕਾਂ ਦੇ ਸਾਹਮਣੇ। ਲੋਕਾਂ ਨੂੰ ਪੁੱਛ ਕੇ ਗਏ ਸੀ ਤੁਸੀਂ ਬਾਕਰਪੁਰ ਕਿ ਹਾਂ ਉੱਥੇ ਜਾਓ, ਸਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ? ਜਾਂ ਲੋਕ ਕਹਿੰਦੇ ਸੀ, ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਜਾਂਦੇ ਨੇ ਤੇ ਜਿਨ੍ਹਾਂ ਦੀ ਨਹੀਂ ਹੈਗੀ ਉਹ ਤਾਂ ਰੱਬ ਆਪਣੇ ਰੱਬ ਨੂੰ ਵੀ ਨਹੀਂ ਮੰਨਦੇ।